ਅਕਸਰ ਪੰਜਾਬੀ ਗਾਣਿਆਂ ਦੇ ਵਿੱਚ ਨਾ ਤੁਸੀਂ ਇੱਕ ਰੈਸਟੋਰੈਂਟ ਦਾ ਨਾਮ ਜ਼ਰੂਰ ਸੁਣਿਆ ਹੋਣਾ, ਤੇ ਹੁਣ ਉਹ ਰੈਸਟੋਰੈਂਟ ਆਪਣੇ ਸ਼ਹਿਰ Malerkotla ਦੇ ਵਿੱਚ ਟਰੱਕ ਯੂਨੀਅਨ ਤੋਂ ਸੈਮਸੰਗ ਕਲੋਨੀ ਵਾਲੀ ਜਿਹੜੀ ਮਾਰਕੀਟ ਹੈ, ਉਹਦੇ ਵਿੱਚ ਖੁੱਲ ਚੁੱਕਿਆ ਤੇ ਉਹਦਾ ਨਾਮ ਹੈ ਜੀ Chai Churi। ਤੇ ਇੱਥੇ ਮਿਲਣ ਵਾਲੀ ਚੂਰੀ ਤੇ ਚਾਹ, ਮੈਂ ਕਹਿੰਦਾ ਚਾਹ ਪੀ ਕੇ ਤਾਂ ਥਕਾਵਟ ਲਹਿ ਜਾਂਦੀ ਆ, ਇੰਨੀ ਸੋਹਣੀ ਸਰਵ ਕਰਦੇ ਨੇ। ਕੱਲੀ ਚਾਹ ਨਹੀਂ, ਇੱਥੇ ਫਾਸਟ ਫੂਡ ਦੀ, ਇੱਥੇ ਮਤਲਬ ਸ਼ੇਕਸ ਦੀ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਤੇ ਜੇਕਰ ਆਪਾਂ ਗੱਲ ਕਰ ਲਈਏ ਸਿਟਿੰਗ ਦੀ, ਮੈਂ ਕਹਿੰਦਾ ਕਿਆ ਹੀ ਬਾਤਾਂ ਨੇ ਜੀ। ਇੱਥੇ ਇਹਨਾਂ ਨੇ ਮਾਡਰਨ ਤੇ ਅਥੈਂਟਿਕ ਜਿਹੜੀ ਲੁੱਕ ਹੈ ਉਹਨੂੰ ਮਿਕਸ ਕਰਕੇ ਬਣਾਇਆ ਹੋਇਆ, ਇਸ ਕਰਕੇ ਇੱਥੋਂ ਜਾਣ ਨੂੰ ਦਿਲ ਹੀ ਨਹੀਂ ਕਰਨਾ ਤੁਹਾਡਾ। ਨਾਲ ਖਾਣੇ ਦੀ ਮਿੰਨੀ ਮਿੰਨੀ ਖੁਸ਼ਬੂ ਤੁਹਾਡਾ ਸਮਾਂ ਬੰਨੀ ਰੱਖਦੀ ਆ। ਤੇ ਜੇਕਰ ਫਸਟ ਫਲੋਰ ਦੀ ਗੱਲ ਕਰ ਲਈਏ, ਮੈਂ ਕਹਿੰਦਾ ਜੀ ਇੰਨੀ ਕੰਫਰਟੇਬਲ ਸਿਟਿੰਗ ਬਣਾਈ ਹੋਈ ਆ ਕਿ ਉਰੇ ਆ ਕੇ ਟਾਈਮ ਸਪੈਂਡ ਕਰਨਾ ਤੁਹਾਨੂੰ ਆਟੋਮੈਟਿਕਲੀ ਵਧੀਆ ਲੱਗਣ ਲੱਗ ਜਾਏਗਾ। ਇੱਥੇ ਆ ਕੇ ਖਾਣੇ ਦੇ ਨਾਲ ਨਾਲ ਲੋਕ ਫੋਟੋਆਂ ਖਿਚਵਾਉਣਾ ਵੀ ਬਹੁਤ ਪਸੰਦ ਕਰਦੇ ਨੇ। ਉਹਦੇ ਨਾਲ ਨਾਲ ਰੇਟਾਂ ਦੀ ਗੱਲ ਕਰ ਲਈਏ, ਬਹੁਤ ਜੈਨੂਅਨ ਰੇਟ ਰੱਖੇ ਹੋਏ ਨੇ, ਪਾਕਟ ਫਰੈਂਡਲੀ ਰੇਟ ਨੇ। ਤੇ ਖਾਣੇ ਦੇ ਵਿੱਚ cheesy pizza, crispy burger, snack, ਹਰ ਤਰ੍ਹਾਂ ਦੀ ਆਈਟਮ ਤੁਹਾਨੂੰ ਇੱਥੋਂ ਮਿਲ ਜਾਣੀ ਆ। ਤੇ ਜਿਹੜਾ ਟੇਸਟ ਹੈ ਬਹੁਤ ਹੀ ਜ਼ਿਆਦਾ ਅਥੈਂਟਿਕ ਟੇਸਟ ਦੇ ਨਾਲ ਦੀ ਨਾਲ ਦਿੰਦੇ ਨੇ। ਤੇ ਸ਼ੇਕਸ ਵਗੈਰਾ ਦੀ ਬਹੁਤ ਵੱਡੀ ਵੈਰਾਈਟੀ, ਖਾਸ ਕਰਕੇ ਜਿਮ ਵਾਲਿਆਂ ਵਾਸਤੇ ਵੀ ਸ਼ੇਕਸ ਜਿਹੜੇ ਹੈਗੇ ਨੇ ਬਣਾਉਂਦੇ ਨੇ। ਤੇ ਪੈਕਿੰਗ ਵੀ ਬਹੁਤ ਸੋਹਣੀ ਆ, ਤੁਸੀਂ ਪੈਕ ਕਰਵਾ ਕੇ ਖਾਣਾ ਘਰੇ ਵੀ ਲੈ ਕੇ ਜਾ ਸਕਦੇ ਹੋ। ਤੇ ਹੁਣ ਅਗਰ ਰੈਸਟੋਰੈਂਟ ਦੀ ਗੱਲ ਕਰ ਲਈਏ, ਜਾਨ ਹੁੰਦੀ ਹੈ ਜੀ ਰਸੋਈ। ਤੇ ਰਸੋਈ ਦੇ ਵਿੱਚ ਮੈਂ ਕਹਿੰਦਾ ਸਫਾਈ, ਜਦੋਂ ਤੁਸੀਂ ਜਾਓਗੇ ਤਾਂ ਓਪਨ ਰਸੋਈ ਹੈ ਤੇ ਸਫਾਈ ਬਹੁਤ ਜ਼ਿਆਦਾ ਰੱਖੀ ਹੋਈ ਹੈ। ਤੇ ਹੁਣ ਆਪਾਂ ਤਾਂ ਬਹੁਤ ਤਾਰੀਫਾਂ ਕਰਤੀਆਂ, ਹੁਣ ਸੁਣਦੇ ਹਾਂ ਕਿ ਜਿਹੜੇ ਇੱਥੇ ਲੋਕ ਆਉਂਦੇ ਨੇ ਉਹ ਕੀ ਕਹਿੰਦੇ ਨੇ ਇਹਨਾਂ ਬਾਰੇ। ਤੇ ਉਰੇ ਕੁਝ ਕਸਟਮਰਸ ਨੇ ਜਿਨ੍ਹਾਂ ਤੋਂ ਆਪਾਂ ਰਿਵਿਊ ਲੈਣੇ ਆ, ਜੋ ਕਿ ਫਸਟ ਟਾਈਮ ਇਹਨਾਂ ਦਾ ਫੂਡ ਟਰਾਈ ਕਰ ਰਹੇ ਨੇ। ਤੇ ਭਾਜੀ ਜੁੜੇ ਨੇ ਸਾਡੇ ਨਾਲ। ਭਾਜੀ ਨਮਸਕਾਰ ਜੀ।
ਹਾਂਜੀ, ਨਮਸਕਾਰ ਜੀ।
ਤੇ ਭਾਜੀ ਕੀ ਨਾਮ ਆ ਆਪਣਾ?
ਮੇਰਾ ਨਾਮ ਰਾਜਨ ਹੈ ਜੀ ਤੇ ਮੈਂ Malerkotla ਸ਼ਹਿਰ ਤੋਂ ਹੀ ਹਾਂ।
ਠੀਕ ਹੈ ਜੀ। ਤੇ ਤੁਸੀਂ Chai Churi ਤੇ ਪਹੁੰਚੇ ਹੋ ਤੇ ਕੀ ਕੀ ਫੂਡ ਆਈਟਮ ਇਹਨਾਂ ਦੇ ਟਰਾਈ ਕੀਤੀਆਂ ਨੇ?
ਹਾਂ, ਤੇ ਤੁਹਾਡੇ ਸਾਹਮਣੇ ਹੀ ਹੈ, ਆਪਣਾ ਆਲੂ ਟੋਸਟ ਟਰਾਈ ਕਰ ਰਹੇ ਹਾਂ ਜੀ, ਦੂਸਰਾ ਵੈਜ ਰੈਪ ਟਰਾਈ ਕਰ ਰਹੇ ਹਾਂ। ਦੋਨਾਂ ਦਾ ਟੇਸਟ ਬਹੁਤ ਹੀ ਬਿਹਤਰੀਨ ਹੈ।
ਕਿਵੇਂ ਦਾ ਲੱਗਿਆ ਟੇਸਟ?
ਬਹੁਤ ਵਧੀਆ ਟੇਸਟ ਹੈ।
ਜਿਵੇਂ ਤੁਸੀਂ ਬਹੁਤ ਜਗ੍ਹਾ ਫੂਡ ਟਰਾਈ ਕੀਤਾ ਹੋਵੇਗਾ, ਮਤਲਬ ਇਹਦੇ ਨਾਲ ਕੰਪੇਅਰ ਕਰਕੇ ਜੇ ਦੱਸੋ ਤਾਂ ਕਿਵੇਂ ਦਾ ਲੱਗਿਆ?
ਹਾਂ, ਉਰੇ ਦਾ ਖਾਣਾ ਥੋੜਾ ਜ਼ਿਆਦਾ ਬੈਟਰ ਲੱਗਿਆ ਕਿਉਂਕਿ ਸਾਫ ਸਫਾਈ ਵੀ ਹੈ, ਟੇਸਟ ਵਾਈਜ਼ ਵੀ ਵਧੀਆ ਹੈ ਤੇ ਕੋਈ ਹਾਂਜੀ, ਹਾਂ।
ਤੇ ਇੰਜੋਏ ਕਰ ਰਹੇ ਹੋ? ਤੇ ਜਿਹੜੇ ਲੋਕ ਤੁਹਾਨੂੰ ਦੇਖਣਗੇ ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਵੀ ਕਹੂੰਗਾ ਕਿ ਮੈਂ Malerkotla ਸ਼ਹਿਰ ਤੋਂ ਹੀ ਹਾਂ, ਤੁਸੀਂ ਵੀ Malerkotla ਸ਼ਹਿਰ ਦੇ ਸਾਰੇ ਲੋਕ ਉਰੇ ਪਹੁੰਚੋ ਤੇ ਇੱਕ ਵਾਰ ਖਾਣਾ ਜ਼ਰੂਰ ਟਰਾਈ ਕਰੋ।
Thank you. ਤੇ ਆਪਾਂ ਨੇ Chai Churi ਰੈਸਟੋਰੈਂਟ ਦੀ ਜਿਹੜੀ ਸਿਟਿੰਗ ਹੈ ਉਹ ਵੀ ਦਿਖਾਤੀ ਤੁਹਾਨੂੰ, ਐਂਬੀਐਂਸ ਵੀ ਦਿਖਾਤੀ, ਇੱਥੋਂ ਦੇ ਜਿਹੜੇ ਫੂਡ ਆਈਟਮਸ ਨੇ ਉਹ ਵੀ ਦਿਖਾਤੀਆਂ ਤੇ ਰਸੋਈ ਸਪੈਸ਼ਲੀ ਬਹੁਤ ਸਾਫ਼ ਹੈ, ਉਹ ਵੀ ਤੁਹਾਨੂੰ ਦਿਖਾਈ ਹੈ। ਤੇ ਹੁਣ ਜਿਹੜੇ ਉੱਥੋਂ ਦੇ ਓਨਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜਾ ਤੁਸੀਂ ਇਹ ਕਨਸੈਪਟ ਆਪਣੇ ਸ਼ਹਿਰ 'ਚ ਲੈ ਕੇ ਆਏ ਹੋ, ਇੱਕ ਇੰਟਰਨੈਸ਼ਨਲ ਬ੍ਰਾਂਡ ਆਪਣੇ ਸ਼ਹਿਰ 'ਚ ਲੈ ਕੇ ਆਏ ਹੋ।
Thank you sir.
ਤੇ ਮਤਲਬ ਕੀ ਸੋਚ ਦੇ ਨਾਲ ਇਹ ਸ਼ਹਿਰ ਦੇ ਵਿੱਚ ਲੈ ਕੇ ਆਏ ਹੋ ਤੇ ਕਿਸ ਤਰ੍ਹਾਂ ਦਾ ਜਿਹੜਾ ਫੂਡ ਹੈ ਇੱਥੇ ਤੁਸੀਂ ਪ੍ਰਪੇਅਰ ਕਰਦੇ ਹੋ?
ਸਰ, ਸਾਡੀ ਇਹ ਸੋਚ ਆ ਜੀ ਕਿ ਸਾਰੀ ਜਿਹੜੇ ਵੀ ਕਸਟਮਰ ਆਉਣ, ਉਹਨਾਂ ਨੂੰ ਅਸੀਂ ਬਹੁਤ ਹੀ ਵਧੀਆ ਤੇ ਵਧੀਆ ਕੁਆਲਿਟੀ ਦਾ ਤੇ ਵਧੀਆ ਟੇਸਟ ਦਾ ਮਲੇਰਕੋਟਲੇ ਸ਼ਹਿਰ ਨਾਲੋਂ ਬਿਲਕੁਲ ਡਿਫਰੈਂਟ ਟੇਸਟ ਦੇ ਸਕੀਏ।
ਠੀਕ ਹੈ ਜੀ।
ਤੇ Chai Churi ਦਾ ਇੰਟਰਨੈਸ਼ਨਲ ਬ੍ਰਾਂਡ ਆ, ਇਹਦੇ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਵੀ ਆਊਟਲੈਟ ਓਪਨ ਹੋ ਚੁੱਕੇ ਨੇ।
ਠੀਕ ਹੈ ਜੀ।
ਤੇ 3v2 ਦਾ ਮੋਹਾਲੀ ਦਾ ਬਹੁਤ ਫੇਮਸ ਬ੍ਰਾਂਡ ਆ ਤੇ ਇਹਨੂੰ ਅਸੀਂ ਮਲੇਰਕੋਟਲੇ ਵਿੱਚ ਟੇਸਟ ਲਈ ਹੁਣ ਲੈ ਕੇ ਆਏ ਆ।
ਮਤਲਬ ਬਹੁਤੇ ਲੋਕ ਨਾ ਜਿਹੜਾ ਮੋਹਾਲੀ Chai Churi ਦੀ ਆ ਜਿਹੜੀ ਚੂਰੀ ਖਾਣ ਜਾਂਦੇ ਨੇ ਜਾਂ ਇਹਦਾ ਫੂਡ ਆਈਟਮ ਲੈਣ ਜਾਂਦੇ ਨੇ, ਹੁਣ ਤੁਹਾਨੂੰ ਉੱਥੇ ਜਾਣ ਦੀ ਲੋੜ ਨਹੀਂ, ਕਿਉਂਕਿ ਆਪਣੇ ਸ਼ਹਿਰ ਦੇ ਵਿੱਚ ਹੀ ਇਹ ਜਿਹੜਾ ਕਨਸੈਪਟ ਓਪਨ ਹੋ ਗਿਆ। ਬਾਈ ਜੀ ਨੇ ਜਿਵੇਂ ਦੱਸਿਆ ਵੀ ਬਹੁਤ ਬਿਹਤਰੀਨ ਫੂਡ ਉਰੇ ਤਿਆਰ ਹੁੰਦਾ। ਅਸੀਂ ਵੀ ਇਹਨਾਂ ਦੇ ਫੂਡ ਆਈਟਮ ਟਰਾਈ ਕੀਤੀਆਂ ਨੇ। ਇਹਨਾਂ ਦੇ ਜਿਵੇਂ ਜਿਹੜਾ ਪੀਜ਼ਾ, ਖਾਸ ਤੌਰ ਤੇ ਜਿਹੜੀ ਚੂਰੀ ਆ, ਜਿਹੜਾ ਨਾਮ ਦੇ ਵਿੱਚ ਚੂਰੀ ਆਉਂਦੀ ਆ, ਉਹ ਬਹੁਤ ਟੇਸਟੀ ਆ। ਜਿਹੜੀ ਚਾਹ ਉਰੋਂ ਦੀ, ਓਏ ਹੋਏ ਹੋਏ, ਉਹ ਤਾਂ ਕਿਆ ਬਾਤਾਂ ਨੇ। ਮਤਲਬ ਇੰਨੇ ਫਲੇਵਰ ਤੁਸੀਂ ਸੁਣੇ ਵੀ ਨਹੀਂ ਹੋਣੇ ਜਿੰਨੇ ਤਿਆਰ ਕਰਕੇ ਦਿੰਦੇ ਨੇ। ਇਸ ਕਰਕੇ ਜ਼ਰੂਰ ਵਿਜ਼ਿਟ ਕਰੋ ਇੱਕ ਵਾਰੀ, ਇੱਕ ਵਾਰੀ ਉਰੇ ਆ ਜਾਓ। ਮਤਲਬ ਬਾਕੀ ਜਿਹੜੇ Malerkotla ਦੇ ਰੈਸਟੋਰੈਂਟ ਨੇ, ਸਾਰੇ ਰੈਸਟੋਰੈਂਟ ਤੁਸੀਂ ਭੁੱਲ ਜਾਓਗੇ, ਤੁਹਾਡੇ ਇੱਕ ਹੀ ਨਾਮ ਯਾਦ ਰਹੇਗਾ, Chai Churi। ਵਿਜ਼ਿਟ ਜ਼ਰੂਰ ਕਰਿਓ, ਬਹੁਤ ਹੀ ਜ਼ਿਆਦਾ ਤੁਹਾਨੂੰ ਵਧੀਆ ਲੱਗੇਗਾ ਤੇ ਆਪਣੇ ਜਿਹੜੇ ਦੋਸਤ ਮਿੱਤਰ ਨੇ ਉਹਨਾਂ ਨੂੰ ਵੀ ਉਰੇ ਲੈ ਕੇ ਆਇਓ ਤੇ ਮਿਲਦੇ ਰਹਾਂਗੇ ਇਹਨਾਂ ਦੇ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।